ਬੋਲ ਬੰਦੀ ਛੋੜ
ਮਹਾਰਾਜ ਕੀ ਜੈ।
ਸਤਿਗੁਰ ਭੂਰੀ ਵਾਲੋ ਕੀ ਜੈ। ਸਤਿਗੁਰ ਰਕਬੇ ਵਾਲੋ ਕੀ ਜੈ। ਸਤਿਗੁਰ ਗਊਆਂ ਵਾਲੋ ਕੀ ਜੈ। ਸਤਿਗੁਰ ਕਾਸ਼ੀ ਵਾਲੋ ਸਤਿਗੁਰ ਕਾਸ਼ੀ ਵਾਲੋ ਸਤਿਗੁਰ ਕਾਸ਼ੀ ਵਾਲੋ ਬੇਲਵਾਣੀ ਸ਼੍ਰੀ ਬ੍ਰਹਮਚਾਰੀ ਜੀ
ਕੀ ਜੈ। ਕੀ ਜੈ। ਕੀ ਜੈ। ਮਹਾਰਾਜ ਕੀ ਜੈ।
ਆਪਣੇ ਆਪਣੇ ਭਗਵਾਨ ਆਪਣੇ ਆਪਣੇ ਭਗਵਾਨ ਆਪਣੇ ਆਪਣੇ ਭਗਵਾਨ ਕੀ ਜੈ।
ਕੀ ਜੈ। ਕੀ ਜੈ। ਸਾਤ ਸਾਹਿਬ, ਸਾਤ ਸਾਹਿਬ।
ਓ ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਦੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਦੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਪੂਰੀ ਵਾਲਾ ਆਇਆ ਹੈ ਜੀ, ਰਕਵੇ ਵਾਲਾ ਆਇਆ ਹੈ। ਪੂਰੀ ਵਾਲਾ ਆਇਆ ਹੈ ਜੀ, ਰਕਵੇ ਵਾਲਾ ਆਇਆ ਹੈ।
ਪੂਰੀ ਵਾਲਾ ਆਇਆ ਹੈ ਜੀ, ਰਕਵੇ ਵਾਲਾ ਆਇਆ ਹੈ। ਪੂਰੀ ਵਾਲਾ ਆਇਆ ਹੈ ਜੀ, ਰਕਵੇ ਵਾਲਾ ਆਇਆ ਹੈ।
ਗਊਆਂ ਵਾਲਾ ਆਇਆ ਹੈ ਜੀ, ਕਾਸ਼ੀ ਵਾਲਾ ਆਇਆ ਹੈ। ਗਊਆਂ ਵਾਲਾ ਆਇਆ ਹੈ ਜੀ, ਕਾਸ਼ੀ ਵਾਲਾ ਆਇਆ ਹੈ।
ਗਊਆਂ ਵਾਲਾ ਆਇਆ ਹੈ ਜੀ, ਕਾਸ਼ੀ ਵਾਲਾ ਆਇਆ ਹੈ। ਗਊਆਂ ਵਾਲਾ ਆਇਆ ਹੈ ਜੀ, ਕਾਸ਼ੀ ਵਾਲਾ ਆਇਆ ਹੈ।
ਓ ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੋਣਾ ਆਇਆ ਹੈ।
ਉਹ ਸੋਹਣਾ ਚੰਦਨ ਸਰੋਂ ਦਾ ਬੂਟਾ, ਸੋਹਣਾ ਚੰਦਨ ਸਰੋਂ ਦਾ ਬੂਟਾ।
ਸੋਹਣਾ ਚੰਨ ਸਰੋਂ ਦਾ ਬੂਟਾ, ਸੋਹਣਾ ਚੰਨ ਸਰੋਂ ਦਾ ਬੂਟਾ।
ਸੋਹਣਾ ਚੰਨ ਸਰੋਂ ਦਾ ਬੂਟਾ, ਸੋਹਣਾ ਚੰਨ ਸਰੋਂ ਦਾ ਬੂਟਾ।
ਸੋਹਣਾ ਚੰਨ ਸਰੋਂ ਦਾ ਬੂਟਾ, ਸੋਹਣਾ ਚੰਨ ਸਰੋਂ ਦਾ ਬੂਟਾ।
ਇਹ ਤਾਂ ਲੱਗਦਾ ਨਾਮ ਕੋਈ ਉੱਚਾ, ਇਹ ਤਾਂ ਲੱਗਦਾ ਨਾਮ ਕੋਈ ਉੱਚਾ।
ਇਹ ਤਾਂ ਲੱਗਦਾ ਨਾਮ ਕੋਈ ਉੱਚਾ, ਇਹ ਤਾਂ ਲੱਗਦਾ ਨਾਮ ਕੋਈ ਉੱਚਾ।
ਇਹ ਤਾਂ ਲੱਗਦਾ ਨਾਮ ਕੋਈ ਉੱਚਾ, ਇਹ ਤਾਂ ਲੱਗਦਾ ਨਾਮ ਕੋਈ ਉੱਚਾ।
ਇਹ ਤਾਂ ਲੱਗਦਾ ਨਾਮ ਕੋਈ ਉੱਚਾ, ਇਹ ਤਾਂ ਲੱਗਦਾ ਨਾਮ ਕੋਈ ਉੱਚਾ।
ਇਹ ਤਾਂ ਲੱਗਦਾ ਗਊਆਂ ਵਾਲੇ ਨੇ ਕੋਈ ਖੇਡ ਰਚਾਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕੌਣ ਪਰੌਣਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਭੂਰੀ ਵਾਲਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਭੂਰੀ ਵਾਲਾ ਆਇਆ ਹੈ।
ਵੇਖੋ ਵੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਮੈਂ ਤਾਂ ਚਰਨੀ ਸੀਸ ਨਿਵਾਵਾਂ, ਮੈਂ ਤਾਂ ਚਰਨੀ ਸੀਸ ਨਿਵਾਵਾਂ।
ਮੈਂ ਤਾਂ ਚਰਨੀ ਸੀਸ ਨਿਵਾਵਾਂ, ਮੈਂ ਤਾਂ ਚਰਨੀ ਸੀਸ ਨਿਵਾਵਾਂ।
ਸਤਿਗੁਰ ਦੇ ਦਰਸ਼ਨ ਜਦ ਪਾਵਾਂ, ਸਤਿਗੁਰ ਦੇ ਦਰਸ਼ਨ ਜਦ ਪਾਵਾਂ।
ਸਤਿਗੁਰ ਦੇ ਦਰਸ਼ਨ ਜਦ ਪਾਵਾਂ, ਸਤਿਗੁਰ ਦੇ ਦਰਸ਼ਨ ਜਦ ਪਾਵਾਂ।
ਸਤਿਗੁਰ ਦੇ ਦਰਸ਼ਨ ਜਦ ਪਾਵਾਂ, ਸਤਿਗੁਰ ਦੇ ਦਰਸ਼ਨ ਜਦ ਪਾਵਾਂ।
ਸਤਿਗੁਰ ਦੇ ਦਰਸ਼ਨ ਜਦ ਪਾਵਾਂ, ਸਤਿਗੁਰ ਦੇ ਦਰਸ਼ਨ ਜਦ ਪਾਵਾਂ।
ਹੱਥ ਵਿੱਚ ਚਿੱਪੀ ਗਲ ਵਿੱਚ ਮਾਲਾ ਭਗਵਾਂ ਬਾਣਾ ਪਾਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਓ ਵੇਖੋ ਵੇਖੋ ਜੀ ਘਰ ਸਾਡੇ ਭੂਰੀ ਵਾਲਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਰਕਵੇ ਵਾਲਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਭੂਰੀ ਵਾਲਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਰਕਵੇ ਵਾਲਾ ਆਇਆ ਹੈ।
ਓ ਵੇਖੋ ਵੇਖੋ ਜੀ ਘਰ ਸਾਡੇ ਗਊਆਂ ਵਾਲਾ ਆਇਆ ਹੈ। ਵੇਖੋ ਵੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਦੇਖੋ ਦੇਖੋ ਜੀ ਘਰ ਸਾਡੇ ਗਊਆਂ ਵਾਲਾ ਆਇਆ ਹੈ। ਦੇਖੋ ਦੇਖੋ ਜੀ ਘਰ ਸਾਡੇ ਕਾਸ਼ੀ ਵਾਲਾ ਆਇਆ ਹੈ।
ਬੋਲ ਬੰਦੀ ਛੋੜ
ਮਹਾਰਾਜ ਕੀ ਜੈ।
ਸਤਿਗੁਰ ਭੂਰੀ ਵਾਲੋਂ ਸ਼੍ਰੀ ਸਤਿਗੁਰ ਰਕਵੇ ਵਾਲੋਂ ਸ਼੍ਰੀ ਸਤਿਗੁਰ ਗਊਆਂ ਵਾਲੋਂ ਸ਼੍ਰੀ ਸਤਿਗੁਰ ਕਾਸ਼ੀ ਵਾਲੋਂ ਸ਼੍ਰੀ ਡੇਲਾ ਵਾਲੇ ਬ੍ਰਹਮਚਾਰੀ ਜੀ ਮਹਾਰਾਜ ਸਤ
ਕੀ ਜੈ। ਕੀ ਜੈ। ਕੀ ਜੈ। ਕੀ ਜੈ। ਕੀ ਜੈ। ਸਾਹਿਬ, ਸਤ ਸਾਹਿਬ, ਸਤ ਸਾਹਿਬ।